ਫਰੀਦਕੋਟ, 22 ਦਸੰਬਰ। ਥਾਣਾ ਸਦਰ ਫਰੀਦਕੋਟ ਪੁਲਿਸ ਨੇ ਪਿੰਡ ਸੁੱਖਣਵਾਲਾ ਵਿੱਚ ਹੋਏ ਕਤਲ ਮਾਮਲੇ ਵਿੱਚ ਇੱਕ ਹੋਰ ਮਹਿਲਾ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇਸ ਸਾਜ਼ਿਸ਼ ਵਿੱਚ ਸ਼ਾਮਲ ਮ੍ਰਿਤਕ ਦੀ ਪਤਨੀ ਅਤੇ ਦੋ ਦੋਸ਼ੀਆਂ ਪਹਿਲਾਂ ਹੀ ਪੁਲਿਸ ਦੀ ਗ੍ਰਿਫਤ ਵਿੱਚ ਹਨ। ਇਹ ਜਾਣਕਾਰੀ ਦਿੰਦਿਆਂ ਤਰਲੋਚਨ ਸਿੰਘ, ਡੀਐਸਪੀ ਸਬ ਡਿਵੀਜ਼ਨ ਫਰੀਦਕੋਟ ਨੇ ਦੱਸਿਆ ਕਿ ਗ੍ਰਿਫਤਾਰੀ ਕੀਤੀ ਦੋਸ਼ਣ ਦੀ ਪਹਿਚਾਣ ਵੀਰਇੰਦਰ ਕੌਰ, 26 ਸਾਲਾਂ ਵਜੋਂ ਹੋਈ ਹੈ, ਜੋ ਕਿ ਫਰੀਦਕੋਟ ਦੇ ਮੁਹੱਲੇ ਖੋਖਰ ਜਤਿੰਦਰ ਚੌਂਕ ਦੀ ਰਹਿਣ ਵਾਲੀ ਹੈ। ਉਹਨਾਂ ਦੱਸਿਆ ਕਿ ਮਿਤੀ 28 ਤੋਂ 29 ਨਵੰਬਰ ਦੀ ਰਾਤ ਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਸੁੱਖਣਵਾਲਾ ਦੇ ਵਸਨੀਕ ਗੁਰਵਿੰਦਰ ਸਿੰਘ ਨਾਮ ਦੇ ਨੌਜਵਾਨ ਦਾ ਕਤਲ ਹੋਣ ਸੰਬੰਧੀ ਥਾਣਾ ਸਦਰ ਫਰੀਦਕੋਟ ਵਿਖੇ ਮੁਕੱਦਮਾ ਦਰਜ ਰਜਿਸਟਰਡ ਕਰਕੇ ਕਤਲ ਦੀ ਵਾਰਦਾਤ ਵਿੱਚ ਸ਼ਾਮਲ ਦੋਸ਼ਣ ਰੁਪਿੰਦਰ ਕੌਰ, ਹਰਕਵਲਪ੍ਰੀਤ ਸਿੰਘ ਉਰਫ ਲਾਡੀ ਅਤੇ ਇੱਕ ਵਿਸ਼ਵਜੀਤ ਕੁਮਾਰ ਉਰਫ ਪੀਚਾ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਉਪਰੰਤ ਦੋਸ਼ੀਆਂ ਦੀ ਪੁੱਛਗਿੱਛ ਅਤੇ ਟੈਕਨੀਕਲ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਵੀਰਪਾਲ ਕੌਰ ਨਾਮ ਦੀ ਮਹਿਲਾ, ਜੋ ਕਿ ਦੋਸ਼ਣ ਰੁਪਿੰਦਰ ਕੌਰ ਦੀ ਦੋਸਤ ਸੀ ਅਤੇ ਉਸ ਨੂੰ ਇਸ ਕਤਲ ਵਾਰਦਾਤ ਬਾਰੇ ਪਹਿਲਾਂ ਤੋਂ ਹੀ ਜਾਣਕਾਰੀ ਸੀ ਕਿ ਰੁਪਿੰਦਰ ਕੌਰ ਵੱਲੋਂ ਆਪਣੇ ਸਾਥੀ ਨਾਲ ਮਿਲ ਕੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਹੈ, ਜਿਸ ਕਾਰਨ ਇਸ ਦੋਸ਼ਣ ਵੀਰਪਾਲ ਕੌਰ ਨੂੰ ਵੀ ਮਾਮਲੇ ਵਿੱਚ ਨਾਮਜ਼ਦ ਕਰਕੇ ਅੱਜ ਗ੍ਰਿਫਤਾਰ ਕੀਤਾ ਗਿਆ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਕਤਲ ਪ੍ਰੇਮ ਸਬੰਧਾਂ ਦੇ ਚੱਲਦੇ ਹੋਇਆ ਸੀ। ਗੁਰਵਿੰਦਰ ਕਾਂਡ ਵਿੱਚ ਵੱਡੇ ਖੁਲਾਸਾ, ਹੁਣ ਪੁਲਿਸ ਅੜਿੱਕੇ ਚੜ੍ਹੀ ਰੁਪਿੰਦਰ ਕੌਰ ਦੀ ਬਚਪਨ ਦੀ ਸਹੇਲੀ ਵੀਰਇੰਦਰ ਕੌਰ। ਰੁਪਿੰਦਰ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਉਸ ਦੀ ਖਾਸ ਸਹੇਲੀ ਵੀਰਇੰਦਰ ਕੌਰ ਵੀ ਪੁਲਿਸ ਦੇ ਸ਼ਿਕੰਜੇ ਵਿੱਚ ਹੈ। ਦੱਸਿਆ ਜਾ ਰਿਹਾ ਹੈ ਕਿ ਵੀਰਇੰਦਰ ਕੌਰ ਨੂੰ ਵੀ ਰੀਲਾਂ ਬਣਾਉਣ ਦਾ ਜਨੂੰਨ ਸੀ ਅਤੇ ਰੁਪਿੰਦਰ ਅਕਸਰ ਉਸ ਦੀਆਂ ਵੀਡੀਓਜ਼ ਆਪਣੇ ਪੇਜ ਤੇ ਸਾਂਝੀਆਂ ਕਰਦੀ ਸੀ। ਸੂਤਰਾਂ ਮੁਤਾਬਿਕ ਜਿਵੇਂ ਹੀ ਰੁਪਿੰਦਰ ਦੀ ਫੜੋ-ਫੜਾਈ ਹੋਈ, ਵੀਰਪਾਲ ਇੰਦਰ ਨੇ ਡਰਦੇ ਮਾਰੇ ਚੈਟ ਡਿਲੀਟ ਕਰ ਦਿੱਤੀ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਕੁੜੀ ਦੀ ਮੰਗਣੀ ਪੰਜਾਬ ਪੁਲਿਸ ਦੇ ਇੱਕ ਸਿਪਾਹੀ ਨਾਲ ਹੋਈ ਹੈ, ਜਿਸ ਕਾਰਨ ਗੁਰਵਿੰਦਰ ਦੇ ਪਰਿਵਾਰ ਨੂੰ ਡਰ ਹੈ ਕਿ ਕਿਤੇ ਪੁਲਿਸ ਨਰਮੀ ਨਾ ਵਰਤੇ। ਪਰਿਵਾਰ ਨੇ ਸਖਤ ਮੰਗ ਕੀਤੀ ਹੈ ਕਿ ਕਿਸੇ ਵੀ ਰਿਆਇਤੀ ਦੇ ਬਿਨਾਂ ਡੂੰਘਾਈ ਨਾਲ ਜਾਂਚ ਕੀਤੀ ਜਾਵੇ। ਗੁਰਵਿੰਦਰ ਦੇ ਕਾਤਲਾਂ ਦੀਆਂ ਕੜੀਆਂ ਇੱਕ ਦੂਜੇ ਨਾਲ ਵੇਖੋ ਕਿਵੇਂ ਜੁੜ ਰਹੀਆਂ ਹਨ। ਰੁਪਿੰਦਰ ਦੇ ਆਸ਼ਿਕ ਦਾ ਪਿਓ ਇੱਕ ਝੋਲਾ ਛਾਪ ਡਾਕਟਰ ਸੀ ਤੇ ਘਟਨਾ ਵਾਲੇ ਦਿਨ ਤੋਂ ਗਾਇਬ ਹੈ। ਰੁਪਿੰਦਰ ਦੇ ਆਸ਼ਿਕ ਦਾ ਦੋਸਤ ਵੀ ਮੈਡੀਕਲ ਸਟੋਰ ਨਾਲ ਸੰਬੰਧਿਤ ਹੈ। ਹੁਣ ਫੜੀ ਗਈ ਰੁਪਿੰਦਰ ਕੌਰ ਦੀ ਸਹੇਲੀ ਵੀ ਮੋਗੇ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਹੀ ਹੈ। ਰੁਪਿੰਦਰ ਨੇ ਗੁਰਵਿੰਦਰ ਨੂੰ ਮਾਰਨ ਲਈ ਪਹਿਲਾਂ ਨੀਂਦ ਦੀਆਂ ਗੋਲੀਆਂ ਤੇ ਫਿਰ ਨਸ਼ੇ ਦੇ ਟੀਕੇ ਦੀ ਵਰਤੋਂ ਕੀਤੀ ਸੀ। ਹੋ ਸਕਦਾ ਹੈ ਕਿ ਇਹ ਸਾਰਾ ਕੁਝ ਇਹਨਾਂ ਡਾਕਟਰੀ ਪੇਸ਼ੇ ਨਾਲ ਜੁੜੇ ਬੰਦਿਆਂ ਨੇ ਮੁਹੱਈਆ ਕਰਵਾਇਆ ਹੋਊਗਾ। ਦੇਖੋ, ਸਾਰੇ ਵਗ ਇਕੱਠੇ ਹੋ ਕੇ ਲੰਬੇ ਸਮੇਂ ਤੋਂ ਗੁਰਵਿੰਦਰ ਨੂੰ ਮਾਰਨ ਵਾਸਤੇ ਕਿਹੋ ਜਿਹੀਆਂ ਚਾਲਾਂ ਸੋਚ ਰਹੇ ਸੀ। ਸੋ ਦੋਸਤੋ, ਹੋ ਸਕਦਾ ਹੈ ਕਿ ਫੜੀ ਗਈ ਵੀਰਇੰਦਰ ਕੌਰ ਕੋਲੋਂ ਵੀ ਕੋਈ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ, ਸ਼ਾਇਦ ਹੋਰ ਵੀ ਕੋਈ ਇਸ ਕਤਲ ਦੇ ਵਿੱਚ ਸ਼ਾਮਿਲ ਹੋ ਸਕਦਾ ਹੈ। ਇਹ ਤਾਂ ਜਦੋਂ ਪੁਲਿਸ ਰਿਮਾਂਡ ਤੇ ਲੈ ਕੇ ਜਾਵੇਗੀ ਵੀਰਇੰਦਰ ਕੌਰ ਨੂੰ, ਤਾਂ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਹੋਰ ਵੀ ਇਸ ਕੇਸ ਦੇ ਵਿੱਚ ਮੁਲਜ਼ਮ ਹੋ ਸਕਦੇ ਹਨ। ਪਰ ਦੂਜੇ ਪਾਸੇ ਰੁਪਿੰਦਰ ਕੌਰ ਦੇ ਮਾਪਿਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਤਾਂ ਉਸ ਨੂੰ ਇੱਕ ਚੱਪਲਾਂ ਦਾ ਜੋੜਾ ਨਹੀਂ ਦਿੱਤਾ, ਤਾਂ ਫਿਰ ਅਸੀਂ ਕਿਵੇਂ ਉਸ ਦੀ ਕੇਸ ਦੀ ਪੈਰਵਾਈ ਕਰਾਂਗੇ। ਮਾਪਿਆਂ ਦਾ ਕੱਲਾ-ਕੱਲਾ ਪੁੱਤ, 25 ਕਿੱਲਿਆਂ ਦਾ ਮਾਲਕ, ਕਿਵੇਂ ਇਸ ਡਾਇਨ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਬੇ ਬਾਪੂ ਤੇ ਕੀ ਬੀਤੀ ਹੋਵੇਗੀ, ਜਿਹੜੇ ਕਿ ਆਪਣੇ ਪੁੱਤ ਦੇ ਸਹਾਰੇ ਜੀ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ ਗੁਰਵਿੰਦਰ ਦਾ ਪਿਤਾ ਬਾਹਰ ਜਾਣ ਤੋਂ ਪਹਿਲਾਂ ਕੈਮਰੇ ਲਵਾਉਣ ਦੀ ਸਲਾਹ ਕਰ ਰਿਹਾ ਸੀ, ਪਰ ਰੁਪਿੰਦਰ ਕੌਰ ਨੇ ਘਰ ਦੇ ਵਿੱਚ ਕੈਮਰੇ ਨਾ ਲਾਉਣ ਦਿੱਤੇ, ਕਿਉਂਕਿ ਉਹ ਪਹਿਲਾਂ ਤੋਂ ਹੀ ਇਹ ਮੌਕਾ ਭਾਲ ਰਹੀ ਸੀ ਕਿ ਕਦੋਂ ਉਸਦੇ ਸੱਸ ਸਹੁਰਾ ਬਾਹਰ ਜਾਣ ਅਤੇ ਪਿੱਛੋਂ ਉਹ ਕਿਵੇਂ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਦੇਵੇ। ਗੁਰਵਿੰਦਰ ਸਿੰਘ ਦੇ ਚਾਚੇ ਨੇ ਮੁੰਡੇ ਨੇ ਦੱਸਿਆ ਕਿ 10:30 ਵਜੇ ਤੱਕ ਤਾਂ ਗੁਰਵਿੰਦਰ ਬਾਹਰ ਸੈਰ ਕਰ ਰਿਹਾ ਸੀ, ਪਰ 10 ਵਜੇ ਤੋਂ ਬਾਅਦ ਜਦੋਂ ਉਸਨੇ ਦੇਖਿਆ ਕਿ ਉਹਨਾਂ ਦੇ ਘਰ ਕੋਈ ਬੰਦਾ ਵੜਿਆ ਹੈ ਅਤੇ ਰੁਪਿੰਦਰ ਕੌਰ ਨੇ ਦਰਵਾਜ਼ਾ ਖੋਲ੍ਹਿਆ ਹੈ, ਤਾਂ ਉਹ ਪਿੱਛੇ-ਪਿੱਛੇ ਚਲਾ ਗਿਆ, ਪਰ ਉਸ ਨੂੰ ਕੀ ਪਤਾ ਸੀ ਕਿ ਉਹ ਆਪਣੀ ਮੌਤ ਵੱਲ ਖੁਦ ਜਾ ਰਿਹਾ ਹੈ। ਰੁਪਿੰਦਰ ਕੌਰ ਦੇ ਪਿਤਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰੁਪਿੰਦਰ ਕੌਰ ਨੇ ਸਾਨੂੰ ਫੋਨ ਕੀਤਾ। ਪਹਿਲਾਂ ਤਾਂ ਉਸਨੇ ਦੱਸਿਆ ਕਿ ਸਾਡੇ ਘਰ ਬੰਦੇ ਪੈ ਗਏ ਅਤੇ ਸਾਰਾ ਸੋਨਾ ਤੇ ਪੈਸੇ ਲੈ ਗਏ ਅਤੇ ਗੁਰਵਿੰਦਰ ਨੂੰ ਜ਼ਖਮੀ ਕਰ ਗਏ। ਪਰ ਜਦੋਂ ਅਸੀਂ ਉੱਥੇ ਮੌਕੇ ਤੇ ਪਹੁੰਚੇ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਰੁਪਿੰਦਰ ਕੌਰ ਨੇ ਇਹ ਸਿਰਫ ਇੱਕ ਚਾਲ ਚੱਲੀ ਸੀ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨ ਦੇ ਲਈ। ਜਦੋਂ ਰੁਪਿੰਦਰ ਕੌਰ ਵੱਲੋਂ ਇਹ ਡਰਾਮਾ ਕੀਤਾ ਜਾ ਰਿਹਾ ਸੀ ਕਿ ਸਾਡੇ ਘਰ ਚੋਰ ਪੈ ਗਏ, ਸਾਰਾ ਸੋਨਾ ਲੈ ਗਏ ਅਤੇ ਪੈਸੇ ਲੈ ਗਏ, ਤਾਂ ਗੁਰਵਿੰਦਰ ਦੀ ਭੂਆ ਲਾਗੇ ਹੀ ਪਿੰਡ ਵਿੱਚ ਰਹਿੰਦੀ ਸੀ, ਉਹ ਪਹੁੰਚੀ ਤੇ ਜਦੋਂ ਰੁਪਿੰਦਰ ਕੌਰ ਦੀ ਗਲ ਦੇ ਵਿੱਚ ਸੋਨੇ ਦੀ ਚੈਨ ਦੇਖੀ ਤਾਂ ਫਿਰ ਉਹ ਸਮਝ ਗਈ ਇਹ ਸਾਰਾ ਇੱਕ ਡਰਾਮਾ ਹੈ, ਕਿਉਂਕਿ ਗੁਰਵਿੰਦਰ ਨੇ ਪਹਿਲਾਂ ਹੀ ਆਪਣੀ ਭੈਣ ਨੂੰ ਇਹ ਸਾਰਾ ਕੁਝ ਦੱਸ ਰੱਖਿਆ ਸੀ ਕਿ ਰੁਪਿੰਦਰ ਕੌਰ ਮੇਰੇ ਨਾਲ ਚੰਗਾ ਬਿਹੇਵ ਨਹੀਂ ਕਰ ਰਹੀ, ਇਹ ਮੈਨੂੰ ਮਰਵਾ ਸਕਦੀ ਹੈ। ਤਾਂ ਫਿਰ ਗੁਰਵਿੰਦਰ ਸਿੰਘ ਦੀ ਭੂਆ ਨੇ ਕਿਹਾ ਕਿ ਜੇਕਰ ਚੋਰ ਪੈ ਗਏ ਸੀ, ਸਾਰਾ ਸੋਨਾ ਤੇ ਪੈਸੇ ਚੋਰ ਲੁੱਟ ਕੇ ਲੈ ਗਏ, ਤਾਂ ਫਿਰ ਤੇਰੇ ਗਲੇ ਦੇ ਵਿੱਚ ਚੈਨ ਕਿਵੇਂ ਰਹਿ ਗਈ? ਸੋ ਉਸ ਤੋਂ ਫਿਰ ਅੰਦਾਜ਼ਾ ਲਗਾਇਆ ਕਿ ਇਹ ਸਾਰੀ ਚਾਲ ਸੀਗੀ। ਫਿਰ ਉਸ ਤੋਂ ਬਾਅਦ ਪੁਲਿਸ ਥਾਣੇ ਵਿੱਚ ਰਿਪੋਰਟ ਕੀਤੀ ਗਈ, ਜਿਸ ਤੋਂ ਬਾਅਦ ਪਹਿਲਾਂ ਰੁਪਿੰਦਰ ਕੌਰ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆ ਗਿਆ, ਫਿਰ ਉਸ ਤੋਂ ਬਾਅਦ ਹਰਕਵਲਪ੍ਰੀਤ ਸਿੰਘ ਨੂੰ ਚੱਕਿਆ ਗਿਆ ਤੇ ਫਿਰ ਉਸ ਤੋਂ ਬਾਅਦ ਹਰਕਵਲਪ੍ਰੀਤ ਸਿੰਘ ਦੇ ਦੋਸਤ ਵਿਸ਼ਵਦੀਪ ਨੂੰ ਚੱਕਿਆ ਗਿਆ ਅਤੇ ਹੁਣ ਇੱਕ ਹੋਰ ਰੁਪਿੰਦਰ ਕੌਰ ਦੀ ਸਹੇਲੀ ਵੀਰਇੰਦਰ ਕੌਰ ਪੁਲਿਸ ਦੇ ਅੜਿੱਕੇ ਚੜ੍ਹ ਗਈ। ਸੋ ਇਸ ਕਤਲ ਦੇ ਵਿੱਚ ਰੁਪਿੰਦਰ ਕੌਰ ਦਾ ਆਸ਼ਿਕ ਅਤੇ ਰੁਪਿੰਦਰ ਕੌਰ ਨਹੀਂ, ਹੋਰ ਵੀ ਇਹਨਾਂ ਦੇ ਨਾਲ ਜੁੜੇ ਹੋਏ ਸੀ, ਕਿਉਂਕਿ ਉਹਨਾਂ ਨੇ ਇਹਨਾਂ ਨੂੰ ਨਸ਼ੇ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ, ਜਿਸ ਕਾਰਨ ਇਹ ਕਤਲ ਸਫਲ ਹੋ ਪਾਇਆ। ਦੱਸਿਆ ਜਾ ਰਿਹਾ ਹੈ ਕਿ ਵੀਰ ਇੰਦਰ ਕੌਰ ਨੂੰ ਪਹਿਲਾਂ ਹੀ ਪਤਾ ਸੀ ਕਿ ਰੁਪਿੰਦਰ ਕੌਰ ਅਤੇ ਉਸ ਦਾ ਆਸ਼ਿਕ ਮਿਲ ਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰਨਗੇ, ਪਰ ਜੇਕਰ ਸਮਾਂ ਰਹਿੰਦਾ ਹੀ ਵੀਰ ਇੰਦਰ ਕੌਰ ਇਹ ਸਾਰਾ ਕੁਝ ਪੁਲਿਸ ਨੂੰ ਦੱਸਦੀ ਜਾਂ ਫਿਰ ਮ੍ਰਿਤਕ ਗੁਰਵਿੰਦਰ ਸਿੰਘ ਦੇ ਮਾਪਿਆਂ ਨੂੰ ਦੱਸਦੀ, ਤਾਂ ਸ਼ਾਇਦ ਅੱਜ ਗੁਰਵਿੰਦਰ ਆਪਣੇ ਮਾਪਿਆਂ ਤੇ ਸਾਡੇ ਸਾਰਿਆਂ ਦੇ ਵਿੱਚ ਹੁੰਦਾ। ਪਰ ਉਹ ਆਪਣੀ ਸਹੇਲੀ ਦੇ ਨਾਲ ਮਿਲੀ ਹੋਈ ਸੀ, ਉਸ ਨੂੰ ਕੀ ਪਤਾ ਸੀ ਕਿ ਇਦਾਂ ਉਹ ਵੀ ਫਸ ਜਾਵੇਗੀ। ਸੋ ਦੋਸਤੋ, ਬਾਕੀ ਤੁਹਾਡਾ ਇਹਨਾਂ ਚਾਰੋਂ ਬਾਰੇ ਕੀ ਕਹਿਣਾ ਹੈ? ਇਹਨਾਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।